ਕਲਗੀਆਂ ਵਾਲੇ ਦੀ ਬਖਸ਼ੀ ਹੋਈ ਫਤਿਹ। ਸਾਰੇ ਪਿਆਰ ਤੇ ਸਤਿਕਾਰ ਨਾਲ ਬੋਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਅੱਜ ਦਾ ਦਿਨ ਹੈ, ਸਿੱਖ ਇਤਿਹਾਸ ਦੇ ਵਾਸਤੇ, ਖਾਸ ਕਰਕੇ ਪੂਰੀ ਮਨੁੱਖਤਾ ਦੇ ਵਾਸਤੇ ਬਹੁਤ ਇਹ ਅਹਿਮ ਤੇ ਚੜ੍ਹਦੀ ਕਲਾ ਵਾਲਾ ਦਿਨ ਹੈ ਇਹ, ਜੋ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸ਼ਹੀਦ ਪੁੱਤਰਾਂ ਦੇ ਪਿੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਆਪ ਜੀ ਨੂੰ ਪਤਾ ਵੀ ਚਮਕੌਰ ਦੀ ਗੜ੍ਹੀ ਦੀ ਜੰਗ ਅਨੰਦਪੁਰ ਸਾਹਿਬ ਤੋਂ ਜੋ ਜ਼ਾਲਮਾਂ ਨੇ ਝੂਠੇ ਵਾਅਦੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉੱਥੋਂ ਅਨੰਦਪੁਰ ਸਾਹਿਬ ਸੱਦਣ ਲਈ ਕਿਹਾ ਤੇ ਅੱਗੇ ਦਾ ਇਤਿਹਾਸ ਹੈ, ਅਨੰਦਪੁਰ ਸਾਹਿਬ ਤੋਂ ਚੱਲ ਕੇ ਗੜ੍ਹੀ ਚਮਕੌਰ ਦੀ ਜੰਗ ਤੇ ਅੱਜ ਦਾ ਜੋ ਅਸੀਂ ਇਸ ਨਗਰ ਦੇ ਵਿੱਚ ਪਿੰਡ ਧੂੜਕੋਟ ਰਣਸੀਂਹ ਇੱਥੇ ਜੋ ਇਤਿਹਾਸਕ ਦਿਨ ਮਨਾ ਰਹੇ ਆ, ਬਾਬਾ ਮੋਤੀ ਮਹਿਰਾ ਉਹਨਾਂ ਦੀ ਯਾਦ ਦੇ ਵਿੱਚ ਜੋ ਉਹਨਾਂ ਨੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਜਾ ਕੇ ਦੁੱਧ ਪਿਲਾਇਆ। ਸਰਦੀ ਦਾ ਸਮਾਂ ਸੀ, ਆਪ ਜੀ ਨੂੰ ਪਤਾ ਇਹ ਦਿਨ ਕੈਸੇ ਆ। ਇਸ ਕਰਕੇ ਨਗਰ ਧੂੜਕੋਟ ਦੀ ਸੰਗਤ ਦੇ ਵੱਲੋਂ ਕਾਫੀ ਸਮੇਂ ਤੋਂ ਲੈ ਕੇ ਇਹ ਜੋ ਦਿਨ ਦੁੱਧ ਦਾ ਮਨਾਇਆ ਜਾਂਦਾ ਹੈ, ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਦਾ ਜੋ ਦਿਨ ਮਨਾਇਆ ਜਾਂਦਾ ਹੈ, ਪੂਰੇ ਨਗਰ ਦਾ ਬਹੁਤ ਵੱਡਾ ਸਹਿਯੋਗ ਮਿਲਦਾ ਹੈ ਸੰਗਤ ਦਾ। ਇਸ ਕਰਕੇ ਜੋ ਆਪ ਜੀ ਨੂੰ ਪਤਾ ਇਤਿਹਾਸ ਆ, ਬਾਬਾ ਮੋਤੀ ਮਹਿਰਾ ਜੀ ਨੇ ਜੋ ਬੱਚਿਆਂ ਨੂੰ ਦੁੱਧ ਪਿਲਾਇਆ, ਸਾਹਿਬਜ਼ਾਦਿਆਂ ਨੂੰ, ਉਹਦੀ ਬਹੁਤ ਵੱਡੀ ਕੀਮਤ ਚੁਕਾਉਣੀ ਪਈ ਆ। ਬਾਬਾ ਮੋਤੀ ਮਹਿਰੇ ਜੀ ਦਾ ਪਰਿਵਾਰ, ਮਾਤਾ, ਉਹਨਾਂ ਦੇ ਘਰ ਵਾਲੀ ਤੇ ਬੱਚੇ ਉਹ ਜ਼ਾਲਮਾਂ ਨੇ ਉਸ ਸਮੇਂ ਘੁਲਾੜੀ ਦੇ ਵਿੱਚ ਪੀੜ ਤੇ। ਇਸ ਕਰਕੇ ਸਾਨੂੰ ਪੂਰੀ ਕੌਮ ਨੂੰ, ਸਾਰਿਆਂ ਨੂੰ ਇਹ ਗੱਲਾਂ ਇਤਿਹਾਸ ਯਾਦ ਜ਼ਰੂਰ ਰੱਖਣਾ ਚਾਹੀਦਾ ਹੈ, ਜੋ ਕਿ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਹੈ, ਨਸਲਾਂ ਹੈ, ਇਹ ਅੱਗੇ ਤੋਂ ਅੱਗੇ ਇਸ ਤੱਕ ਆਪਣੇ ਇਤਿਹਾਸ ਨੂੰ ਯਾਦ ਰੱਖਣ, ਤਾਂ ਕਿ ਅਸੀਂ ਸਿੱਖ ਕੌਮ ਆ ਜੋ ਕੁਰਬਾਨੀਆਂ ਦੇ ਨਾਲ ਬਣੀ ਹੋਈ ਕੌਮ ਹੈ। ਗੁਰੂ ਗੋਬਿੰਦ ਸਿੰਘ ਦੀ ਜੋ ਸਾਨੂੰ ਇਤਿਹਾਸ ਦੱਸਿਆ ਹੈ, ਇਤਿਹਾਸ ਜੋ ਦਿਖਾਇਆ ਹੈ, ਉਹਨੂੰ ਅਸੀਂ ਭੁੱਲਣਾ ਨਹੀਂ। ਸਾਡੀਆਂ ਨਸਲਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਦਿਨ ਮਨਾਉਂਦੀਆਂ ਰਹਿਣ। ਤੇ ਇਸ ਕਰਕੇ ਬੇਨਤੀ ਆ ਵੀ ਵੱਧ ਤੋਂ ਵੱਧ ਸੰਗਤਾਂ ਸਾਰੇ ਨਗਰਾਂ ਦੇ ਵਿੱਚ ਇਸ ਤਰ੍ਹਾਂ ਦਿਨ ਮਨਾਇਆ ਕਰੋ, ਜੋ ਕਿ ਇਹ ਦਿਨ ਆ ਬੜੇ ਇਤਿਹਾਸਕ ਦਿਨ ਆ, ਤਾਂ ਕਿ ਆਪਣੇ ਆਉਣ ਵਾਲੀਆਂ ਬੱਚਿਆਂ ਨੂੰ ਪਤਾ ਲੱਗ ਸਕੇ ਤੇ ਅਸੀਂ ਇਤਿਹਾਸ ਨਾਲ ਜੁੜੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।